ਇੱਕ ਦਿਨ ਦੀਵਾਨ ਸਜੇ ਨੇ, ਧੰਨ ਗੁਰੂ ਹਰਰਾਏ ਪਾਤਸ਼ਾਹ ਜੀ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ। ਕਾਬੁਲ ਦੀਆਂ ਬਹੁਤ ਸਾਰੀਆਂ ਸੰਗਤਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਪਹੁੰਚਦੀਆਂ ਸੀਗੀਆਂ, ਅੱਜ ਵੀ ਪਹੁੰਚੀਆਂ ਨੇ। ਤੇ ਕਾਬੁਲ ਦੀਆਂ ਸੰਗਤਾਂ ਨੇ ਧੰਨ ਗੁਰੂ ਹਰਰਾਏ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਆ ਕੇ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਬਹੁਤ ਦੂਰੋਂ ਅਸੀਂ ਆਉਂਦੇ ਹਾਂ ਤੇ ਬਹੁਤ ਸਮੇਂ ਬਾਅਦ ਅਸੀਂ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰ ਹੁੰਦੇ ਹਾਂ। ਕਿੰਨਾ ਕਿੰਨਾ ਸਮਾਂ ਲੰਘ ਜਾਂਦਾ ਹੈ, 6-6 ਮਹੀਨੇ, ਸਾਲ, 2-2 ਸਾਲ ਲੰਘ ਜਾਂਦੇ ਨੇ ਤਾਂ ਅਸੀਂ ਆਉਂਦੇ ਹਾਂ। ਪਾਤਸ਼ਾਹ ਜੀ, ਕੋਈ ਇੰਤਜ਼ਾਮ ਕਰੋ, ਸਾਡੇ ਕਾਬੁਲ ਦੇ ਵਿੱਚ ਵੀ ਗੁਰਬਾਣੀ ਦਾ ਪ੍ਰਵਾਹ ਚੱਲੇ, ਸਿੱਖੀ ਦਾ ਪ੍ਰਚਾਰ ਹੋਵੇ, ਕੋਈ ਇਹੋ ਜਿਹਾ ਪ੍ਰਬੰਧ ਕਰ ਦਿਓ, ਉੱਥੇ ਵੀ ਸਾਨੂੰ ਕੋਈ ਨਾਜ ਪਾਵੇ, ਬੰਦਗੀ ਕਰਾਵੇ ਸਾਨੂੰ, ਉੱਥੇ ਵੀ ਸਿੱਖੀ ਦਾ ਪ੍ਰਚਾਰ ਕੋਈ ਕਰੇ। ਧੰਨ ਗੁਰੂ ਹਰਰਾਏ ਪਾਤਸ਼ਾਹ ਜੀ ਸਾਰੀ ਸੰਗਤ ਵਿੱਚ ਨਿਗਾਹ ਮਾਰਦੇ ਨੇ। ਨਿਗਾਹ ਮਾਰਦਿਆਂ ਮਾਰਦਿਆਂ ਜਿਹੜੀ ਨਜ਼ਰ ਹੈ ਉਹ ਟਿਕੀ ਹੈ ਭਾਈ ਗੋਂਦਾ ਜੀ ਤੇ। ਭਾਈ ਗੋਂਦਾ ਜੀ ਨੂੰ ਬੁਲਾਇਆ ਪਾਤਸ਼ਾਹ ਜੀ ਨੇ, ਭਾਈ ਗੋਂਦਾ ਜੀ ਇੱਧਰ ਆਓ। ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆਇਆ ਭਾਈ ਗੋਂਦਾ, ਵੰਦਨਾ ਕੀਤੀ, ਨਮਸਕਾਰ ਕੀਤੀ, ਸਤਿਗੁਰਾਂ ਅੱਗੇ ਨਮਸਤਕ ਹੋ ਕੇ ਖਲੋਤਾ ਹੈ ਸਾਹਮਣੇ। ਪਾਤਸ਼ਾਹ ਜੀ, ਹੁਕਮ ਦੱਸੋ ਕੀ ਹੈ? ਕਹਿੰਦੇ ਭਾਈ ਗੋਂਦਿਆ, ਅਸੀਂ ਸਾਰੇ ਪਾਸੇ ਨਜ਼ਰ ਮਾਰੀ ਹੈ, ਪਰ ਤੂੰ ਹੀ ਸਾਨੂੰ ਸੰਗਤ ਦੇ ਵਿੱਚੋਂ ਨਜ਼ਰ ਆਇਆ ਜਿਹਦੇ ਵਿੱਚ ਬਹੁਤ ਸਾਰੇ ਗੁਣ ਨੇ, ਤੇ ਤੁਸੀਂ ਕਾਬੁਲ ਦੀ ਧਰਤੀ ਤੇ ਜਾਣਾ ਹੈ। ਇਹ ਸੰਗਤਾਂ ਕਾਬੁਲ ਦੀ ਧਰਤੀਆਂ ਤੋਂ ਆਈਆਂ ਨੇ, ਅਰਜ਼ੋਈ ਕਰ ਰਹੀਆਂ ਨੇ, ਤੁਸੀਂ ਇਹਨਾਂ ਦੇ ਕੋਲ ਜਾਣਾ ਹੈ, ਉੱਥੇ ਦਸਵੰਧ ਇਕੱਠਾ ਕਰਨਾ ਹੈ, ਧਰਮਸ਼ਾਲਾ ਬਣਾਉਣੀ ਹੈ, ਲੰਗਰ ਲਾਣੇ ਨੇ ਤੇ ਸਿੱਖੀ ਦਾ ਪ੍ਰਚਾਰ ਕਰਨਾ ਹੈ। ਉੱਥੇ ਦਾ ਦਸਵੰਧ ਤੁਸੀਂ ਉੱਥੇ ਹੀ ਖਰਚ ਕਰਨਾ ਹੈ, ਸਿੱਖੀ ਦਾ ਪ੍ਰਚਾਰ ਕਰਨਾ ਕਾਬੁਲ ਦੀ ਧਰਤੀ ਤੇ। ਭਾਈ ਗੋਂਦੇ ਦੀਆਂ ਅੱਖਾਂ ਤੋਂ ਅੱਥਰੂ ਡੁੱਲ ਪਏ ਨੇ। ਭਾਈ ਗੋਂਦਾ ਰੋਂਦਾ ਹੈ ਕਿ ਪਾਤਸ਼ਾਹ ਜੀ, ਮੇਰਾ ਤੇ ਦਿਨ ਹੀ ਤੁਹਾਡੇ ਦਰਸ਼ਨਾਂ ਦੇ ਨਾਲ ਚੜ੍ਹਦਾ ਹੈ, ਹਰ ਰੋਜ਼ ਤੁਹਾਡੇ ਦਰਸ਼ਨ ਕਰਕੇ ਹੀ ਮੈਂ ਤੇ ਸਾਰੇ ਕੰਮ ਕਰਦਾ ਹੁੰਦਾ ਦਿਨ ਦੇ। ਤੁਹਾਡੇ ਚਰਨਾਂ ਕਮਲਾਂ ਦਾ ਪਿਆਰ ਲੈ ਕੇ ਪਹਿਲਾਂ ਮੈਂ ਜਾਂਦਾ ਵਾਂ, ਉੱਠ ਕੇ ਆਉਂਦਾ ਵਾਂ, ਤਾਂ ਮੈਂ ਹੋਰ ਕੰਮ ਕਰਦਾ ਵਾਂ। ਇੰਨੀ ਦੂਰ ਨਾ ਮੈਨੂੰ ਆਪਣੇ ਚਰਨਾਂ ਤੋਂ ਭੇਜੋ, ਤੁਹਾਡੇ ਚਰਨਾਂ ਤੋਂ ਦੂਰ ਨਹੀਂ ਮੈਂ ਰਹਿ ਸਕਦਾ। ਪਰ ਪਾਤਸ਼ਾਹ ਜੀ ਕਹਿੰਦੇ ਨੇ, ਐ ਭਾਈ ਗੋਂਦਿਆ, ਅਸੀਂ ਤੇ ਤੇਰੇ ਹਿਰਦੇ ਦੇ ਵਿੱਚ ਵਸਦੇ ਹਾਂ, ਤੇਰੇ ਤੋਂ ਦੂਰ ਕਦੇ ਵੀ ਨਹੀਂ ਹੋਣਾ। ਜਿਹੜੇ ਗੁਰੂ ਨੂੰ ਪਿਆਰ ਕਰਦੇ ਨੇ ਫਿਰ ਗੁਰੂ ਵੀ ਉਹਨਾਂ ਨੂੰ ਪਿਆਰ ਕਰਦਾ ਹੈ। ਪਿਆਰ ਵਾਲੇ ਭਾਈ ਗੋਂਦਿਆ, ਜਿੰਨਾ ਪਿਆਰ ਤੂੰ ਮੈਨੂੰ ਕਰਦਾ ਉਸ ਤੋਂ ਜ਼ਿਆਦਾ ਮੈਂ ਤੈਨੂੰ ਕਰਦਾ, ਮੈਂ ਤੇਰੇ ਤੋਂ ਵੱਖ ਥੋੜ੍ਹੀ ਹਾਂ, ਜਿੱਥੇ ਤੂੰ ਜਾਏਗਾ ਤੇਰੇ ਨਾਲ। ਭਾਈ ਗੋਂਦੇ ਨੇ ਹੁਕਮ ਮੰਨਿਆ, ਨਮਸਕਾਰ ਕੀਤੀ, ਕਾਬੁਲ ਦੀ ਧਰਤੀ ਦੀ ਸੰਗਤਾਂ ਦੇ ਨਾਲ ਜਾ ਕੇ ਉੱਥੇ ਸਿੱਖੀ ਦਾ ਫਿਰ ਪ੍ਰਚਾਰ ਕਰਦੇ ਨੇ, ਦਸਵੰਧ ਇਕੱਠਾ ਕਰਦੇ ਨੇ। ਇੱਕ ਸੋਹਣੀ ਧਰਮਸ਼ਾਲਾ ਬਣਾਈ ਹੈ, ਹਰ ਰੋਜ਼ ਉੱਥੇ ਸੰਗਤ ਹੁੰਦੀ ਹੈ, ਹਰ ਰੋਜ਼ ਸੰਗਤਾਂ 'ਚ ਪ੍ਰਚਾਰ ਕਰਨਾ, ਗੁਰਬਾਣੀ ਦਾ ਪ੍ਰਵਾਹ ਚੱਲਦਾ ਹੈ। ਇੱਕ ਦਿਨ ਅੰਮ੍ਰਿਤ ਵੇਲੇ ਉੱਠੇ ਨੇ ਭਾਈ ਗੋਂਦਾ ਜੀ, ਧੰਨ ਗੁਰੂ ਹਰਰਾਏ ਪਾਤਸ਼ਾਹ ਜੀ ਦੇ ਦੀਦਾਰਾਂ ਨੂੰ ਬੜਾ ਮਨ ਤੜਫਿਆ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਬੜਾ ਮਨ ਤੜਫਿਆ, ਆ ਕੇ ਧਰਮਸ਼ਾਲਾ ਦੇ ਵਿੱਚ ਜਿੱਥੇ ਸੰਗਤਾਂ ਨੂੰ ਪ੍ਰਚਾਰ ਦੇ ਨਾਲ ਜੋੜਦੇ ਸੀ, ਗੁਰਬਾਣੀ ਦੇ ਨਾਲ ਜੋੜਦੇ ਸੀ। ਉੱਥੇ ਆਪਣੇ ਕਮਰੇ ਦੇ ਵਿੱਚ ਬੈਠ ਕਰਕੇ ਧੰਨ ਗੁਰੂ ਹਰਰਾਏ ਪਾਤਸ਼ਾਹ ਜੀ ਦੇ ਚਰਨ ਜਿਹੜੇ ਨੇ ਮਨ ਹੀ ਮਨ ਦੇ ਵਿੱਚ ਫੜ ਲਏ, ਅੱਖਾਂ ਬੰਦ ਕਰ ਲਈਆਂ ਤੇ ਮਨ ਹੀ ਮਨ ਦੇ ਵਿੱਚ ਧੰਨ ਗੁਰੂ ਹਰਰਾਏ ਪਾਤਸ਼ਾਹ ਜੀ ਦੇ ਚਰਨ ਫੜ ਲਏ ਨੇ। ਉਧਰ ਧੰਨ ਗੁਰੂ ਹਰਰਾਏ ਪਾਤਸ਼ਾਹ ਜੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਸਿੰਘਾਸਨਾਂ ਤੇ ਵਿਰਾਜਮਾਨ ਨੇ, ਉਹਨਾਂ ਦੀਆਂ ਵੀ ਅੱਖਾਂ ਬੰਦ ਨੇ, ਉਹ ਵੀ ਆਪਣੇ ਚਰਨਾਂ ਨੂੰ ਹਿਲਾ ਰਹੇ ਨੇ। ਧੰਨ ਗੁਰੂ ਹਰਰਾਏ ਪਾਤਸ਼ਾਹ ਜੀ ਗੁਰੂ ਕੇ ਸੇਵਕ ਆਏ ਨੇ, ਵੇਖਿਆ ਕਿ ਸਤਿਗੁਰਾਂ ਦੀ ਬਿਰਤੀ ਜੁੜੀ ਹੋਈ ਹੈ, ਵਾਪਸ ਚਲੇ ਗਏ। ਦੁਪਹਿਰ ਨੂੰ ਫੇਰ ਲੰਗਰ ਵਾਸਤੇ ਆਏ ਨੇ, ਫੇਰ ਵੇਖਿਆ ਪਾਤਸ਼ਾਹ ਜੀ ਦੀ ਬਿਰਤੀ ਫੇਰ ਜੁੜੀ ਹੋਈ ਹੈ, ਅੱਖਾਂ ਬੰਦ ਨੇ, ਫੇਰ ਚਲੇ ਗਏ ਨੇ, ਵਾਪਸ ਨਹੀਂ ਛੇੜਿਆ। ਸ਼ਾਮਾਂ ਪੈ ਗਈਆਂ, ਸਵੇਰ ਤੋਂ ਦੁਪਹਿਰ ਹੋਈ, ਦੁਪਹਿਰ ਤੋਂ ਸ਼ਾਮ ਹੋ ਗਈ। ਇੱਧਰ ਭਾਈ ਗੋਂਦਾ ਜੁੜਿਆ ਹੈ, ਮਨ ਹੀ ਮਨ ਦੇ ਵਿੱਚ ਚਰਨ ਫੜੇ ਹੋਏ ਨੇ। ਉਧਰ ਧੰਨ ਗੁਰੂ ਹਰਰਾਏ ਪਾਤਸ਼ਾਹ ਜੀ ਸਿੰਘਾਸਨਾਂ ਤੇ ਬੈਠੇ ਚਰਨ ਹਿਲਾ ਰਹੇ ਨੇ। ਸ਼ਾਮਾਂ ਹੋਈਆਂ, ਭਾਈ ਗੋਂਦਾ ਜਿਹੜਾ ਹੈ ਉਹਨੇ ਚਰਨ ਛੱਡੇ ਨੇ ਮਨ ਹੀ ਮਨ ਦੇ ਵਿੱਚ। ਸੰਗਤਾਂ ਨੇ ਬੁਲਾਇਆ ਬਾਹਰ ਕਿ ਆਓ ਅੱਜ ਸਤਸੰਗ ਕਰੀਏ, ਕਾਫੀ ਸਮਾਂ ਹੋ ਗਿਆ ਹੈ, ਸਵੇਰ ਦੇ ਤੁਸੀਂ ਅੱਜ ਬਾਹਰ ਹੀ ਨਹੀਂ ਆਏ। ਭਾਈ ਗੋਂਦਾ ਉਧਰੋਂ ਬਾਹਰ ਆਇਆ, ਅੱਖਾਂ ਦੇ ਵਿੱਚ ਅੱਥਰੂ ਨੇ, ਮਿਲਣ ਦੀ ਤੜਫ ਹੈ ਧੰਨ ਗੁਰੂ ਹਰਰਾਏ ਪਾਤਸ਼ਾਹ ਜੀ ਨੂੰ। ਇੱਧਰ ਧੰਨ ਗੁਰੂ ਹਰਰਾਏ ਪਾਤਸ਼ਾਹ ਜੀ ਦੀਆਂ ਅੱਖਾਂ ਖੁੱਲੀਆਂ, ਸਾਰੇ ਸਿੱਖ ਸੰਗਤਾਂ ਜਿਹੜੀਆਂ ਨੇ ਉਹ ਹੱਥ ਜੋੜ ਕੇ ਖਲੋਤੀਆਂ ਨੇ, ਪਾਤਸ਼ਾਹ ਜੀ ਸਵੇਰ ਦੇ ਉਡੀਕ ਰਹੇ ਆ। ਧੰਨ ਗੁਰੂ ਹਰਰਾਏ ਪਾਤਸ਼ਾਹ ਜੀ ਸਵੇਰ ਦੇ ਉਡੀਕ ਰਹੇ ਆ, ਨਾ ਸਵੇਰ ਦਾ ਲੰਗਰ ਸੰਗਤਾਂ ਨੇ ਛਕਿਆ, ਨਾ ਦੁਪਹਿਰ ਦਾ ਛਕਿਆ, ਹੁਣ ਸ਼ਾਮਾਂ ਪੈ ਗਈਆਂ ਨੇ, ਪਾਤਸ਼ਾਹ ਜੀ ਚਲੋ ਭੋਗ ਲਾਓ, ਸੰਗਤਾਂ ਨੂੰ ਪ੍ਰਸ਼ਾਦਾ ਵਰਤਾਈਏ। ਇੰਨੀ ਬਿਰਤੀ ਪਾਤਸ਼ਾਹ ਜੀ ਤੁਹਾਡੀ ਜੁੜੀ ਸੀ, ਪਰ ਚਰਨ ਹਿਲ ਰਹੇ ਸੀ ਪਾਤਸ਼ਾਹ ਜੀ, ਇਹ ਕੀ ਸੀ? ਫਿਰ ਧੰਨ ਗੁਰੂ ਹਰਰਾਏ ਪਾਤਸ਼ਾਹ ਜੀ ਸੰਗਤਾਂ ਨੂੰ ਸਮਝਾਉਂਦੇ ਨੇ ਕਿ ਭਾਈ ਉੱਠਦੇ ਕਿਵੇਂ, ਬਿਰਤੀ ਖੁੱਲਦੀ ਕਿਵੇਂ? ਉਧਰ ਭਾਈ ਗੋਂਦੇ ਨੇ ਸਾਡੇ ਚਰਨ ਫੜੇ ਹੋਏ ਸੀ, ਭਾਈ ਗੋਂਦਾ ਚਰਨ ਹੀ ਨਹੀਂ ਸੀ ਛੱਡ ਰਿਹਾ। ਸਵੇਰ ਤੋਂ ਦੁਪਹਿਰ ਹੋ ਗਈ, ਦੁਪਹਿਰ ਤੋਂ ਸ਼ਾਮਾਂ ਹੋ ਗਈਆਂ ਨੇ, ਉਹਨੇ ਚਰਨ ਛੱਡੇ ਹੀ ਨਹੀਂ। ਤੇ ਸਾਨੂੰ ਵੀ ਬੜਾ ਸਾਡੇ ਸੇਵਕ ਦਾ, ਸਿੱਖ ਦਾ ਪਿਆਰ ਮਿਲ ਰਿਹਾ ਸੀ, ਅਸੀਂ ਵੀ ਪਿਆਰ ਦੇ ਵਿੱਚ ਉਹਦੇ ਡੁੱਬੇ ਹੋਏ ਸੀਗੇ। ਇਹ ਹੈ ਇੱਕ ਤਿਲ ਪਿਆਰਾ ਵਿਸਰੇ, ਇੱਕ ਤਿਲ ਵੀ ਉਹ ਰੱਬ ਪਰਮਾਤਮਾ ਸਾਨੂੰ ਨਾ ਵਿਸਰੇ। ਤੇ ਜਿਨ੍ਹਾਂ ਨੂੰ ਯਾਦ ਹੈ ਉਹ ਵਿਰਲੇ ਹੁੰਦੇ ਨੇ ਸੰਸਾਰ ਦੇ ਵਿੱਚ ਭਾਈ ਗੋਂਦੇ ਵਰਗੇ। ਹਰ ਵੇਲੇ ਮਨ ਹੀ ਮਨ ਦੇ ਵਿੱਚ ਯਾਦ ਕਰ ਲੈਂਦੇ ਨੇ, ਮਨ ਹੀ ਮਨ ਦੇ ਵਿੱਚ ਦੀਦਾਰ ਵੀ ਕਰ ਲੈਂਦੇ ਨੇ, ਪਰ ਦੀਦਾਰ ਮਨ ਦੇ ਵਿੱਚ ਉਹਨਾਂ ਨੂੰ ਹੁੰਦੇ ਨੇ ਜਿਨ੍ਹਾਂ ਦਾ ਮਨ ਸਾਫ਼ ਹੋਏਗਾ, ਅੰਦਰੋਂ ਕੂੜ ਖਤਮ ਹੋ ਜਾਏਗੀ। ਜੋਤੀ ਜੋਤ ਮਿਲਾਈਐ, ਸੁਰਤੀ ਸੁਰਤ ਸੰਜੋਗ। ਉਹ ਰੱਬ ਪਰਮਾਤਮਾ ਕਿਰਪਾ ਕਰਦਾ ਹੈ, ਇਸ ਸਾਡੀ ਅੰਦਰ ਦੀ ਜੋਤ ਨੂੰ ਆਪਣੀ ਜੋਤ ਦੇ ਨਾਲ ਮਿਲਾ ਲੈਂਦਾ ਹੈ। ਪਰ ਇਹ ਮਿਲਣੀ ਕਦੋਂ ਹੈ? ਪਾਤਸ਼ਾਹ ਜੀ ਕਹਿੰਦੇ ਜਦੋਂ ਸੁਰਤ ਦੇ ਨਾਲ ਸੁਰਤ ਮਿਲਣੀ ਹੈ, ਜਦੋਂ ਅਸੀਂ ਆਪਣੇ ਅੰਦਰ ਉਸ ਰੱਬ ਨੂੰ, ਪਰਮਾਤਮਾ ਨੂੰ ਵੇਖਣਾ ਸ਼ੁਰੂ ਕਰ ਦਿੱਤਾ ਕਿ ਹਾਂ ਹਿਰਦੇ 'ਚ ਵਸਦੀ ਹੈ ਜੋਤ ਰੱਬ ਦੀ, ਪਰਮਾਤਮਾ ਦੀ।
ਹਿੰਸਾ ਹਉਮੈ ਗਤ ਗਏ, ਨਾਹੀ ਸਹਿਸਾ ਸੋਗ। ਹਿੰਸਾ ਇਹ ਵੀ ਖਤਮ ਹੋ ਗਿਆ, ਮੋਹ ਵੀ ਖਤਮ ਹੋ ਗਿਆ, ਹੰਕਾਰ ਵੀ ਖਤਮ ਹੋ ਗਿਆ, ਕ੍ਰੋਧ ਵੀ ਖਤਮ ਹੋ ਗਿਆ। ਅੰਦਰੋਂ ਸਹਿਸਾ ਕਹਿੰਦੇ ਨੇ ਡਰ ਨੂੰ, ਡਰ ਵੀ ਖਤਮ ਹੋ ਗਿਆ, ਸੋਗ ਮਾਯੂਸਤਾ ਜਿਹੜੀ ਹੈ ਉਹ ਵੀ ਖਤਮ ਹੋ ਗਈ। ਜਦੋਂ ਗੁਰੂ ਦੇ ਚਰਨਾਂ ਦੇ ਵਿੱਚ ਲੱਗੇ, ਉਹਨੇ ਜੋਤੀ ਦੇ ਨਾਲ ਜੋਤ ਮਿਲਾਈ। ਗੁਰਮੁਖ ਜਿਸ ਹਰ ਮਨ ਵਸੈ, ਤਿਸ ਮੇਲੇ ਗੁਰ ਸੰਜੋਗ। ਜਿਨ੍ਹਾਂ ਗੁਰਮੁਖਾਂ ਦੇ ਮਨ ਦੇ ਵਿੱਚ ਉਹ ਰੱਬ ਪਰਮਾਤਮਾ ਵਸ ਗਿਆ, ਫਿਰ ਉਹਨਾਂ ਦੇ ਚੰਗੇ ਸੰਜੋਗ ਪੈਦਾ ਹੁੰਦੇ ਨੇ। ਚੰਗੇ ਸੰਜੋਗ ਉਹ ਰੱਬ ਪਰਮਾਤਮਾ ਪੈਦਾ ਕਰਦਾ ਹੈ, ਜਿਨ੍ਹਾਂ ਦੇ ਸੰਜੋਗ ਚੰਗੇ ਬਣ ਜਾਂਦੇ ਨੇ। ਫਿਰ ਹੁੰਦਾ ਕੀ ਹੈ? ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਵਸੀਠ। ਉਹ ਵਿਛੜਿਆਂ ਨੂੰ ਆਪਣੇ ਨਾਲ ਮੇਲ ਲੈਂਦਾ ਹੈ। ਕਾਇਆ ਕਾਮਣ ਜੇ ਕਰੀ ਭੋਗੇ ਭੋਗਣ।